ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਅਨੋਖੇ ਤਰੀਕੇ ਦੇ ਨਾਲ ਹੁਣ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਪੁਲਿਸ ਵੀ ਦੇਖ ਕੇ ਹੈਰਾਨ ਹੋ ਗਈ ਕਿ ਇਹ ਚੋਰੀ ਕਿਵੇਂ ਹੋਈ। ਫਗਵਾੜਾ ਦੇ ਮੁਹੱਲਾ ਓਂਕਾਰ ਨਗਰ ਵਿੱਚ ਇੱਕ ਮੋਬਾਈਲ ਦੀ ਦੁਕਾਨ ਤੇ ਚੋਰ ਆਉਂਦੇ ਨੇ। ਰਾਤ 3 ਵਜੇ ਦੇ ਕਰੀਬ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦਾ ਮਾਲਕ ਵੀ ਹੱਕਾ ਬੱਕਾ ਰਹਿ ਗਿਆ ਕਿ ਚੋਰੀ ਦੀ ਘਟਨਾ ਕਿਸ ਤਰ੍ਹਾਂ ਅੰਜਾਮ ਦੇ ਕੇ ਚੋਰ ਫਰਾਰ ਹੋਏ ਨੇ। ਦੁਕਾਨ ਮਾਲਕ ਨੇ ਦੱਸਿਆ ਕਿ ਤੀਸਰੀ ਮੰਜ਼ਿਲ ਤੋਂ ਚੋਰ ਸੀਮੈਂਟ ਦੀ ਬਣੀ ਸ਼ੈੱਡ ਨੂੰ ਪਾੜ ਕੇ ਅੰਦਰ ਵੜੇ ਤਾਂ ਲੱਖਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਹੈਰਾਨੀ ਦੀ ਗੱਲ ਹੈ ਕਿ ਚੋਰ ਤੀਸਰੀ ਮੰਜ਼ਿਲ ਤੇ ਕਿੱਦਾਂ ਚੜ੍ਹੇ? ਕੋਈ ਵੀ ਵਸਤੂ ਇਹੋ ਜਿਹੀ ਨਹੀਂ ਹੈ ਜਿੱਥੋਂ ਚੋਰ ਅੰਦਰ ਵੜ ਸਕਣ। ਚੋਰੀ ਦੀ ਘਟਨਾ ਸਾਰੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਦੱਸਿਆ ਕਿ ਸੀਸੀਟੀਵੀ ਨੂੰ ਦੇਖਦੇ ਹੋਏ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਮੇਰਾ ਨਾਮ ਨਿਕੇਸ਼ ਕੁਮਾਰ ਹੈ, ਸਨ ਆਫ ਖਰੈਤੀ ਲਾਲ।
ਕਿੱਥੇ ਦੁਕਾਨ ਭਾਜੀ ਆਪਣੀ?
ਦੁਕਾਨ ਓਂਕਾਰ ਨਗਰ ਮੇਨ ਰੋਡ ਤੇ ਹੀ ਆ।
ਕੀ ਮਾਮਲਾ ਕੀ?
ਮਾਮਲਾ ਇਹ ਆ, ਜਦੋਂ ਮੈਂ ਸਵੇਰੇ ਆਇਆ ਆ, ਸਵੇਰੇ ਅਸੀਂ ਤਾਂ ਆ ਗਏ 10 ਵਜੇ, ਪਰ ਸਮਾਨ ਥੋੜ੍ਹਾ ਥੋੜ੍ਹਾ ਗਾਇਬ ਸੀਗਾ। ਜਦੋਂ ਮੈਂ ਉੱਪਰ ਗਿਆ, 12 ਕੁ ਵਜੇ ਮੈਂ ਉੱਪਰ ਗਿਆ, ਦੇਖਿਆ ਕਿ ਐਲਈਡੀਆਂ ਵੀ ਹੈ ਨਹੀਂ ਗੀਆਂ, ਫੋਨ ਰਿਪੇਅਰ ਵਾਲੇ ਵੀ ਹੈ ਨਹੀਂ ਗੇ। ਫਿਰ ਮੈਂ ਕੈਮਰਾ ਖੋਲ੍ਹ ਕੇ ਚੈੱਕ ਕੀਤਾ ਤੇ ਪਤਾ ਲੱਗਾ ਕਿ ਦੋ ਕੁ ਬੰਦੇ ਉੱਪਰੋਂ ਆਏ ਆ, ਮੋਂਟੀ ਤੋਂ ਸ਼ੈੱਡ ਪਾੜ ਕੇ ਉੱਪਰੋਂ ਥੱਲੇ ਆਏ ਆ। ਤੇ ਉਸ ਤੋਂ ਬਾਅਦ ਦੇਖਿਆ ਕਿ ਹਾਂ, ਦੋ ਬੰਦੇ ਆਏ ਆ, 10 ਕੁ ਮਿੰਟ ਰਹੇ ਦੁਕਾਨ ਦੇ ਅੰਦਰ, ਦੁਕਾਨ ਵਿੱਚੋਂ ਸਮਾਨ ਗਾਇਬ ਹੈ, ਐਲਈਡੀਆਂ ਗਾਇਬ ਆ, ਪਾਵਰ ਬੈਂਕ ਵਗੈਰਾ ਲੈ ਗਏ ਆ, ਮੋਬਾਈਲ ਰਿਪੇਅਰ ਵਾਸਤੇ ਪਏ ਸੀ ਉਹ ਲੈ ਗਏ ਆ।
ਕਿੰਨੇ ਕਿੰਨੇ ਇੰਚ ਦੀ ਸੀ ਐਲਈਡੀ?
ਐਲਈਡੀ 43 ਇੰਚ ਦੀਆਂ ਸੀਗੀਆਂ ਜੀ, ਤਿੰਨ ਐਲਈਡੀਆਂ ਲੈ ਕੇ ਗਏ ਆ ਉਹ।
ਪਰ ਉੱਪਰੋਂ ਦੇਖਿਆ ਤੇ ਉਚਾਈ ਬੜੀ, ਆਲੇ ਦੁਆਲੇ ਕੋਈ ਕੋਠਾ ਵੀ ਨਹੀਂ ਗਾ ਜਿੱਥੋਂ ਟੱਪ ਕੇ ਆਏ ਹੋਊਗੇ।
ਇਹ ਪਰ ਸਮਝ ਸਾਨੂੰ ਵੀ ਨਹੀਂ ਆਉਂਦੀ ਕਿੱਧਰੋਂ ਆਏ ਕਿੱਧਰੋਂ ਨਹੀਂ ਆਏ। ਗਏ ਉਹ ਮੋਂਟੀ ਥਰੂ ਆ ਤੇ ਆਏ ਉਹ ਪਤਾ ਨਹੀਂ ਕਿੱਦਾਂ ਆਏ ਆ।
ਚੋਰੀ ਕਰਦੇ ਦੀ ਵੀਡੀਓ ਹੈ ਕੈਮਰੇ ਦੇ ਵਿੱਚ?
ਹਾਂ, ਕੈਮਰੇ 'ਚ ਵੀਡੀਓ 10 ਮਿੰਟ ਦੀ ਪੂਰੀ ਵੀਡੀਓ ਆਈ ਆ, ਦੁਕਾਨ ਦੇ ਅੰਦਰ ਆਏ ਆ।
ਕਿੰਨੇ ਮਿੰਟ ਰਹੇ ਦੁਕਾਨ 'ਚ ਉਹ?
ਦੁਕਾਨ 'ਚ 10 ਕੁ ਮਿੰਟ ਹੀ ਦੁਕਾਨ ਦੇ ਅੰਦਰ ਰਹੇ, 9-10 ਮਿੰਟ ਦੁਕਾਨ ਦੇ ਅੰਦਰ ਰਹੇ ਆ।
ਕਿੰਨੇ ਜਣੇ ਸੀਗੇ ਇਹ?
ਇਹ ਦੋ ਜਣੇ ਸੀਗੇ।
ਤੇ ਕਿੰਨੇ ਕੁ ਫੋਨ ਸੀ ਤੁਹਾਡੇ ਰਿਪੇਅਰ ਵਾਲੇ?
ਰਿਪੇਅਰ ਵਾਲੇ ਘੱਟੋ ਘੱਟ 10 ਤੋਂ 12 ਫੋਨ ਹੈਗੇ ਰਿਪੇਅਰ ਵਾਲੇ ਜਿਹੜੇ ਹਜੇ ਤੱਕ ਮਿਸਿੰਗ ਹੈਗੇ ਆ।
ਕੋਈ ਕੈਸ਼ ਵਗੈਰਾ ਕੋਈ?
ਕੈਸ਼ ਵਗੈਰਾ ਹੈ ਨਹੀਂ ਸੀ ਗੱਲੇ 'ਚ, 200-300 ਰੁਪਈਆ ਸੀਗਾ, 400 ਬਸ ਉਹੀ ਲੈ ਕੇ ਗਏ ਆ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਕੁਛ ਪਾਵਰ ਬੈਂਕ ਵਗੈਰਾ ਪਾ ਕੇ ਆਪਣਾ ਲੱਖ ਰੁਪਏ ਲਗਭਗ ਹੋ ਗਿਆ ਨੁਕਸਾਨ।
ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਲੱਖ ਰੁਪਏ ਲੱਖ ਹਾਂਜੀ, ਕੀਤਾ ਹੋਇਆ ਆ।
ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਤੁਸੀਂ? ਕਾਹਦਾ ਕੀਤਾ ਫੋਨ?
ਪੁਲਿਸ ਨੂੰ ਫੋਨ ਕੀਤੇ ਘੰਟਾ ਹੋ ਗਿਆ, 100 ਨੰਬਰ ਤੇ ਕੰਪਲੇਨ ਲਿਖਾਈ ਆ, ਹਾਲੇ ਤੱਕ ਕੋਈ ਆਇਆ ਨਹੀਂ। ਦੇਖੋ ਆਂਦੇ ਆਂਦੇ ਕਰਦੇ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਮੰਗ ਕਰਦੇ ਕਿ ਬੰਦੇ ਲੱਭਣੇ ਚਾਹੀਦੇ ਆ ਤੇ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਸਾਡੇ।
12 ਨੰਬਰ ਤੋਂ ਕੰਪਲੇਂਟ ਆਈ ਸੀ ਕੰਟਰੋਲ ਰੂਮ ਤੋਂ ਵੀ ਓਂਕਾਰ ਨਗਰ ਜਿਹੜੀ ਆ ਮੋਬਾਈਲਾਂ ਤੇ ਦੁਕਾਨ ਤੋਂ ਚੋਰੀ ਹੋਈ ਹੈ। ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਇੱਥੇ ਜਿਹੜੀ ਹੈ ਚੜ੍ਹਨ ਦਾ ਤਾਂ ਕੋਈ ਇੱਦਾਂ ਹੈ ਨਹੀਂ ਵੀ ਕਿੱਦਾਂ ਚੋਰ ਜਿਹੜੀ ਦੀ ਮੰਜ਼ਿਲ ਤੇ ਚੜ੍ਹ ਸਕਦੇ ਆ। ਤੇ ਇਹਦੇ ਵਿੱਚੋਂ ਉਹਨਾਂ ਨੇ ਉੱਪਰ ਦੀ ਵੜ ਕੇ ਤੇ ਜਿਹੜੀਆਂ ਇਹਨਾਂ ਦੇ ਤਿੰਨ ਐਲਈਡੀ ਆ ਤੇ ਕੁਝ ਮੋਬਾਈਲ ਚੋਰੀ ਕਰਕੇ ਲੈ ਗਏ ਆ। ਇਹਨਾਂ ਦੀ ਜਿਹੜੀ ਕੈਮਰੇ ਚੈੱਕ ਕਰ ਰਹੇ ਆ, ਕੈਮਰਿਆਂ ਦੇ ਵਿੱਚ ਜਿਹੜੇ ਇਹਨਾਂ ਦੀ ਕੋਈ ਵੀ ਮੂਵੀ ਜਾਂ ਸਾਨੂੰ ਕੁਝ ਦੇਖਦੇ ਪਤਾ ਲੱਗਦਾ ਤੇ ਇਹਨਾਂ ਦੀ ਪੜਤਾਲ ਕਰਕੇ ਤੇ ਕਾਰਵਾਈ ਕਰਾਂਗੇ।
ਸਰ, ਬੰਦੇ ਕਿੰਨੇ ਕੁ ਆਏ, ਪਤਾ ਲੱਗਾ ਕੈਮਰੇ 'ਚ?
ਦੱਸਣ ਮੁਤਾਬਕ ਜਿਹੜੇ ਦੁਕਾਨਦਾਰ ਦੱਸਦੇ ਵੀ ਦੋ ਬੰਦੇ ਆ।
ਤੇ ਕਿੰਨਾ ਕੁ ਸਰ ਨੁਕਸਾਨ ਹੋਇਆ, ਕੋਈ ਦੱਸਿਆ ਇਹਨਾਂ ਨੇ?
ਨੁਕਸਾਨ ਕਹਿੰਦੇ ਵੀ ਤਿੰਨ ਐਲਈਡੀਆਂ ਤੇ ਮੋਬਾਈਲ ਲੈ ਕੇ ਚੁੱਕੇ ਗਏ।
ਕੀ ਕਾਰਵਾਈ ਸਰ ਕੀਤੀ ਜਾ ਰਹੀ ਹੁਣ?
ਕਾਰਵਾਈ ਜੋ ਮੁਤਾਬਕ ਹੁਣ ਇਹਨਾਂ ਦੇ ਆਪਣਾ ਫੁੱਟ ਚ ਲੱਗੂਗੇ, ਪਰਚਾ ਦਿਆਂਗੇ, ਇਹਨਾਂ ਦੀ ਕਾਰਵਾਈ ਕਰਾਂਗੇ।